ਕੇਂਦਰ ਸਰਕਾਰ ਨੂੰ ਕਬਰਾਹਟ ਹੋ ਰਹੀ ਹੈ ਸਾਡਾ ਮੰਤਵ ਪੂਰਾ ਹੋਇਆ ਇਹ ਸ਼ਬਦ ਬੀਕੇਯੂ ਰਾਜੇਵਾਲ ਜਥੇਬੰਦੀ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਦੇ ਨੇ ਤੇ ਉਹ ਵੀ 16 ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਤੋਂ ਬਾਅਦ ਰਾਜੇਵਾਲ ਨੇ ਪੀਐਮ મોદી ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਪਟਕਾਰ ਰਹੇ ਨੇ ਪਰ ਕਿਸਾਨ ਪੀਐਮ ਨੂੰ ਸੁਖਾਲੇ ਛੱਡਣ ਵਾਲੇ ਨਹੀਂ ਬਲਬੀਰ ਰਾਜੇਵਾਲ ਨੇ ਲੋਕਾਂ ਦੁਕਾਨਦਾਰਾਂ ਵਪਾਰੀਆਂ ਦਾ ਭਾਰਤ ਬੰਦ ਚ ਸਮਰਥਨ ਦੇਣ ਦੇ ਲਈ ਪਹਿਲਾ ਧੰਨਵਾਦ ਕੀਤਾ ਤੇ ਅੱਗੇ ਕਿਹਾ ਕਿ ਇਹ ਪ੍ਰਦਰਸ਼ਨ ਇੱਕ ਦਿਨ ਚ ਖਤਮ ਹੋਣ ਵਾਲਾ ਨਹੀਂ ਅੱਗੇ ਦਾ ਪ੍ਰੋਗਰਾਮ ਕਿਸਾਨ ਲੀਡਰ 18 ਫਰਵਰੀ ਦੀ ਮੀਟਿੰਗ ਚ ਤੈਅ ਕਰਨਗੇ ਰਾਜੀਤ ਸਿੰਘ ਜਿਹੜਾ ਅੱਜ ਭਾਰਤ ਬੰਦ ਦਾ ਸੱਜਾ ਸੀ ਤੇ ਅੱਜ ਤੁਸੀਂ ਇੱਥੇ ਖੁਲਾਲਤੇ ਹੈਗੇ ਕੀ ਕਹਿਣਾ ਚਾਹੁੰਦੇ ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ ਮੈਂ ਧੰਨਵਾਦੀਆਂ ਸਾਰੀਆਂ ਮੁਲਾਜ਼ਮ ਦੇ ਤੇ ਬੰਦੀਆਂ ਦਾ ਇੰਟਕ ਐਟਕ ਸੀਟੂ ਬੈਂਕ EMPLOYEES ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ ਮੈਂ ਧੰਨਵਾਦੀਆਂ ਟਰਾਂਸਪੋਰਟ ਵਾਲਿਆਂ ਦਾ ਪੰਜਾਬ ਰੋਡਵੇਜ਼ PRTC ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ ਮੈਂ ਧੰਨਵਾਦੀਆਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਣੇ ਜੇ ਦੇਖੋ ਤਾਂ ਦੇਸ਼ ਨੂੰ ਠੀਕਲੀ ਤੇ ਲਿਆਉਣ ਵੱਲ ਮੋਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ ਉਹ ਧਾਰਮਿਕ ਮੁੱਦਿਆਂ ਤੇ ਜਾਤ ਪਾਤ ਦੇ ਮੁੱਦਿਆਂ ਤੇ ਆਰਾਮ ਮੰਦਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਭਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ ਲੋਕਾਂ ਦੇ ਮੁੱਦੇ ਨਹੀਂ ਲੋਕਾਂ ਦੇ ਘਰਾਂ 'ਚ ਗਰੀਬੀ ਹੈ ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ ਅਨਪਲੋਇਮੈਂਟ ਹੈ ਇੱਥੇ ਨਸ਼ਿਆਂ ਦਾ ਮੁੱਦਾ ਹੈ ਇੱਥੇ ਜਿਹੜੇ ਲੋਕਾਂ ਦੇ ਮੁੱਦੇ ਨੇ ਆਰਥਿਕ ਮੁੱਦੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਹਾਈਲਾਈਟ ਕਰੰਦਾ ਹੈ ਪਹਿਲਾ ਉਪਰਾਲਾ ਔਰ ਅਸੀਂ ਅਗਲਾ ਪ੍ਰੋਗਰਾਮ 18 ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਵਾਂਗੇ ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਾਰੇ ਪੰਜਾਬ 'ਚ ਜਿਹੜੇ ਥਾਂ-ਥਾਂ 'ਤੇ ਖੜੇ ਨੇ ਅੱਜ ਡਿਊਟੀ ਦੇ ਰਹੇ ਨੇ ਉਹਨਾਂ ਦਾ ਵੀ ਬਹੁਤ ਧ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਦੁਕਾਨਦਾਰਾਂ ਨੇ ਵਪਾਰੀਆਂ ਨੇ ਆੜਤੀਆਂ ਨੇ ਸਾਰੇ ਵਰਗਾਂ ਨੇ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ ਔਰ ਮੈਨੂੰ ਯਕੀਨ ਹੈ ਹਰ ਹਾਲਤ ਵਿੱਚ ਅਸੀਂ ਮੋਦੀ ਨੂੰ ਉਹ ਦਾ ਪਾਸ ਕਰਨਗੇ ਜਿਆ ਸਾਹਿਬ ਜੀ ਮੇਰੇ ਤੁਹਾਡਾ ਇਸ ਤੋਂ ਬਾਅਦ ਦਿੱਲੀ ਜਾਣ ਦਾ ਵੀ ਕੋਈ ਪ੍ਰੋਗਰਾਮ ਹੈ ਕਿ ਜਿਵੇਂ ਕਿ ਦੂਜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਨੇ ਤੇ ਬਾਕੀ ਉਹ 18 ਤਰੀਕ ਦੀ ਮੀਟਿੰਗ ਸਾਰਾ ਕੁਝ ਹੋਤਾ ਇਹ ਹੋ ਗਿਆ ਦੱਸ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਹੁਣ ਦੇ ਨਵੇਂ ਮੁੱਦੇ ਜਿਹੜੇ ਲੈ ਕੇ ਜਿਹੜੀ ਦੁਬਾਰਾ ਮੀਟਿੰਗ ਹੋ ਰਹੀਆਂ ਨੇ ਨਹੀਂ ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਸਾਡੇ ਮੁੰਦੇ ਮੁੱਦਿਆਂ ਦਾ ਕੋਈ ਮਤ ਭੇਜ ਨਹੀਂ तकरीबन ਉਹੀ ਸਾਡੀਆਂ ਮੰਗਾਂ ਨੇ ਜੋ ਉਹ ਲੜ ਰਹੇ ਨੇ ਤੇ ਅਸੀਂ ਉਹ ਤੋਂ ਕੋਈ ਅਲੱਗ ਨਹੀਂ ਕਿੱਥੇ ਕਿੱਥੇ ਹੋਇਆ ਜੀ ਸਾਰੇ ਪ੍ਰੋਟੈਸਟ ਕਿੱਥੇ ਕਿੱਥੇ ਨੇ ਰੋਕਾਂ ਦੇ ਪੂਰੇ ਸਾਰੇ देखो ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ ਕੁਝ ਸਾਊਥ ਵਿੱਚ ਤੇ ਹਰਿਆਣੇ ਵਿੱਚ ਮਧ ਪ੍ਰਦੇਸ਼ ਵਿੱਚ ਉਹਨਾਂ ਨੂੰ ਘਰੋ ਘਰੀ ਨਜ਼ਰਬੰਦ ਕੀਤਾ ਅੱਜ ਪਰ ਇਹਦੇ ਨਾਲ ਭਾਰਤ ਬੰਦੂ ਵਿੱਚ ਤੇ ਕੋਈ ਅਸਰ ਨਹੀਂ ਪਿਆ ਇਹ ਤਾਂ ਉਹ ਤੋਂ ਸਿਰਫ ਇਹ ਜਾਹਰ ਹੋਇਆ ਕਿ ਸਰਕਾਰ ਨੂੰ ਘਬਰਾਹਟ ਹੈ ਸੰਤ ਅੰਦੋਲਨ ਤੋਂ ਉਹਨਾਂ ਨੂੰ ਕਸ਼ਟ ਹੋਇਆ ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ ਔਰ ਮੈਨੂੰ ਲੱਗਦਾ ਉਹਨਾਂ ਨੂੰ ਜਿਉਂ ਰਾਮ ਨੂੰ ਮੰਨਦੇ ਨੇ ਤੇ ਨਾਮ ਉਹਨਾਂ ਨੂੰ ਸੁਧਬਦੀ ਦੋ ਉਹ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਗੇ 18 ਤਰੀਕ ਤੋਂ ਬਾਅਦ ਵੀ ਜੇ ਕੋਈ ਫਾਲੋਅ ਅਪ ਨਹੀਂ ਹੁੰਦਾ ਮੁੱਦਾ ਤਾਂ ਉਸ ਤੋਂ ਬਾਅਦ ਕੀ ਰਣਨੀਤੀ ਹੋਗੀ ਜੀ ਸਾਰਿਆਂ ਦੀ ਮੀਟਿੰਗ 'ਚ ਸਾਨੂੰ ਡਿਸਕਸ ਕਰਨਗੇ ਪੰਜਾਬ 'ਚ ਕੀ ਪੀਸ਼ਿੰਗ ਕਿੰਨਾ ਕੁ ਹੈਗਾ ਹੰਗਾਰਾ ਕਿੱਥੇ ਕਿੱਥੇ ਹੈ ਮੁਕੰਮਲ ਹੈ ਲੋਕ ਆਪ ਮੁਹਾਰੇ ਇਹ ਬੰਦ ਵਿੱਚ ਸ਼ਾਮਲ ਹੋਏ ਨੇ ਕੋਈ ਸਾਨੂੰ ਬਹੁਤ ਤਰਦ ਜਿਵੇਂ ਕਿਸੇ ਵੇਲੇ ਹੁੰਦਾ ਸੀ ਜਦੋਂ ਉਹ ਸ਼ਹਿਰ ਬੰਦ ਕਰਨਾ ਹੁੰਦਾ ਸੀ ਦੁਕਾਨਦਾਰ ਅੜ ਜਾਂਦੇ ਹੁੰਦੇ ਸੀ ਇਦਾਂ ਦੀ ਕਿਤੇ ਸਥਿਤੀ ਨਹੀਂ ਬਣੀ ਸਾਰੇ ਥਾਂ ਲੋਕ ਆਪ ਮੁਹਾਰੇ ਇਹਦੇ ਵਿੱਚ ਸ਼ਾਮਲ ਹੋਏ ਆ। ਰਾਜੀਆ ਸਾਹਿਬ ਜਿਵੇਂ ਕਿ ਹਿਊਮਨ ਰਾਈਟਸ ਵਾਲੇ ਜਿਵੇਂ ਕਿ ਕੋਈ ਕਿਸੇ ਦੇ ਮਾਰਾ ਜਾਂ ਵੀ ਹੋ ਜੇ ਉਸ ਤੋਂ ਬਾਅਦ ਕਾਰਵਾਈ ਕਰਾਉਣ ਲਈ ਭੱਜਣ ਤੇ ਲਾਈ ਜਾਂਦੇ ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਉੱਥੇ ਹਮਲੇ ਵੀ ਹੋ ਰਹੇ ਨੇ ਉਹਨਾਂ ਲਈ ਕਿਸੇ ਨੇ ਨਹੀਂ ਆਇਆ ਤਾਂ ਕੀ ਤੁਸੀਂ ਤੁਸੀਂ ਸ਼ਾਇਦ ਨੋਟਿਸ ਨਹੀਂ ਕਰਦੇ ਕੱਲ ਅਸੀਂ 3 ਘੰਟੇ ਜਿਹੜੇ ਟੋਲ ਪਲਾਜ਼ੇ ਸੀ ਫ੍ਰੀ ਰੱਖੇ ਅੱਜ ਹਰਿਆਣੇ 'ਚ ਵੀ ਸਾਡੀਆਂ ਜਥੇਬੰਦੀਆਂ ਫ੍ਰੀ ਕਰ ਰਹੀਆਂ ਨੇ ਔਰ ਕੱਲ ਕੁਛ ਥਾਵਾਂ ਤੇ ਰੇਲਵੇ ਵੀ ਰੋਕ ਕੇ ਰੱਖੀ ਉਹ ਉਹਨਾਂ ਦੀ ਸਪੋਰਟ ਚ ਸੀ ਔਰ ਹਰਿਆਣਾ ਸਰਕਾਰ ਦੀ ਨਿੰਦਾ ਲਈ ਸੀ ਐਸ ਕੇ ਮੈਂ ਦੀਆਂ ਡਿਮਾਂਡ ਜਿਹੜੀਆਂ ਹੋਰ ਜੱਥੇਬੰਦੀਆਂ ਸਪੋਰਟ ਕਰੀਆਂ ਉਹਨਾਂ ਦੀ ਮੰਗਾਂ ਵੀ ਕੋਈ ਵਿਚਾਰ ਕਰ ਰਹੇ ਸੀ ਤਕਰੀਬਨ ਇੱਕੋ ਨੇ ਡਿਮਾਂਡਸ ਕੋਈ ਨਹੀਂ ਦੇਖੋ ਐਮ ਐਸ ਪੀ ਦੀ ਡਿਮਾਂਡ ਹੈ ਸੁਆਮੀਨਾਥਨ ਕਮਿਸ਼ਨ ਦੀ ਸੀ ਟੂ ਪਲੱਸ 50 ਪਰਸੈਂਟ ਦੀ ਡਿਮਾਂਡ ਹੈ ਤੇ ਕਰਜ਼ਾ ਮੁਕਤੀ ਦੀ ਡਿਮਾਂਡ ਹੈ ਤੇ ਬਾਕੀ ਜਿਹੜੀਆਂ ਡਿਮਾਂਡਸ ਨੇ ਉਹ ਜਿਹੜੀਆਂ ਮੰਨੀਆਂ ਹੋਈਆਂ ਮੁਕਰੇ ਹੋਏ ਨੇ ਜਿਹੜਾ ਕੇਸ ਵਾਪਸ ਲੈਣ ਦੀ ਲਕੀਨਪੁਰ ਕੀਰੀ ਵਾਲਾ ਮਾਮਲਾ ਇਹ ਸਾਰੀਆਂ ਮੰਗਾਂ ਤਕਰੀਬਨ ਉਹੀ ਨੇ ਜਿਹੜੀਆਂ ਉਹਨਾਂ ਦੀਆਂ ਨੇ ਉਹੀ ਸਾਡੀਆਂ ਨੇ ਉਹ ਅਸੀਂ ਹੁਣ ਤੱਕ ਅੱਕੇ ਰਹੇ ਆਨ ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ ਉਹਨਾਂ ਨੇ ਸ਼ੁਰੂ ਕਰ ਲਿਆ ਪਹਿਲਾਂ ਕਰ ਲਿਆ ਅਸੀਂ ਵੀ ਉਸ ਪਾਸੇ ਵੱਧ ਰਹੇ ਸੀ ਜਿਆਦਾ ਸਾਹਿਬ ਇਹ ਨਹੀਂ ਲੱਗਦਾ ਜਿਵੇਂ ਕਿ ਉਹ ਦਾਹਾਂ ਗਾਹਾਂ ਮੀਟਿੰਗਾਂ ਪਾ ਰਹੇ ਨੇ ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ ਚੋਣ ਜਾਬਤਾ ਵੀ ਲੱਗ ਜਾਊਗਾ ਕਿ ਇਹ ਟਾਲਣ ਦੀ ਟੋਲ ਦੀ ਦਿੱਤੀ ਦਾ ਹੀ ਲੱਗਦੀ ਵੀ ਜੇ ਚੋਣ ਜਾਬਤਾ ਵੀ ਲੱਗ ਜਾਊ ਤੋੜਾ ਕੀ ਖਿਆਲ ਵੀ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਮੁੱਕ ਅਸੀਂ ਜਿਉਂ ਨਹੀਂ ਦਿੰਦੇ ਮੋਦੀ ਨੂੰ ਏਡੀ ਗੱਲ ਨਹੀਂ ਹੈ ਜਿੱਥੇ ਭੱਜਣਾ ਭੱਜ ਲੈ ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ ਔਰ ਜੇ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ ਉਹ ਹੁਣੇ ਚੱਲਦਾ ਰਹੂਗਾ ਲੋਕਾਂ 'ਚ ਲੋਕਾਂ 'ਚ ਜਾਗਰੂਕਤਾ ਆਈ ਹੈ ਇਸ ਅੰਦੋਲਨ ਤੋਂ ਦੋ ਗੱਲਾਂ ਹੋਈਆਂ ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ੁਬਾਨ ਮਿਲ ਗਈ ਲੋਕ ਬੋਲਣਾ ਸਿੱਖ ਗਏ ਲੋਕ ਸਵਾਲ ਕਰਨਾ ਸਿੱਖ ਗਏ ਦੂਜੀ ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ ਮੈਂ ਹੁਣ ਜਾ ਰਿਹਾ ਮੈਨੂੰ ਚੰਡੀਗੜ੍ਹ ਸੱਜਿਆ ਕੁਝ ਪੱਤਰਕਾਰ ਬਾਹਰਲੇ ਦੇਸ਼ਾਂ ਤੋਂ ਆਏ ਨੇ ਉਹ ਉੱਥੇ ਦੇ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ ਮੈਂ ਉੱਥੇ ਚੱਲੇ ਦਾ ਮਤਲਬ ਇਹ ਹੈ ਵੀ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਤਾਕ ਪਈ ਹੈ। ਇੱਕ ਅੱਜ ਇੱਕ ਸ਼ਹੀਦ ਵੀ ਹੋਇਆ ਕਿਸਾਨ ਨੂੰ ਲੈ ਕੇ ਗੱਲ ਕਰਨੀ ਹੈ। ਅੱਜ ਇੱਕ ਕਿਸਾਨ ਦੀ ਡੈਥ ਵੀ ਹੋਈ ਹੈ। ਕਿੱਥੇ? ਬਾਰਡਰ ਤੇ। ਕਿੱਥੇ? ਬਾਰਡਰ ਤੇ। ਜਿੱਥੇ ਹਾਰਟ ਅਟੈਕ ਨਾਲ ਵੀ ਹੈ। ਬਹੁਤ ਮਨਪਾ ਕਿਕਟ ਨਾਲ ਫਿਰ ਜੇ ਹਾਰਟ ਅਟੈਕ ਨਾਲ ਵੀ ਹੋਈ ਹੈ। ਹੈ ਤਾਂ ਕਿਸਾਨ ਸਾਡਾ ਸਾਥੀ ਹੈ। ਉਹ ਇਸ ਕਰਕੇ ਸਾਨੂੰ ਉਹਦੀ ਤਕਲੀਫ ਹੈ